ਬੜੀ ਖੁਸ਼ੀ ਹੈ ਕਿ ਪ੍ਰਮਾਤਮਾ ਦਾ ਸੁਪਰਾਨਾ ਕਰਦੇ ਕਿ ਪ੍ਰਮਾਤਮਾ ਨੇ ਸਾਡੇ ਤੇ ਮਿਹਰ ਬੜਾ ਰੱਖਿਆ ਸਾਡੀ ਲੀਡਰਸ਼ਿਪ ਨੇ ਸੈਂਟਰ ਦੀ ਸੋਨੀਆ ਗਾਂਧੀ ਜੀ ਰਾਹੁਲ ਗਾਂਧੀ ਜੀ ਸਾਡੇ ਖਰਗੇ ਸਾਹਿਬ ਤੇ ਪ੍ਰੇਤਾ ਗਾਂਧੀ ਜੀ ਪੰਜਾਬ ਦੇ ਲੀਡਰ ਜਿਹੜੀ ਸਾਡੀ ਰਾਜਾ ਵਰਿੰਗ ਜੀ ਤੇ ਉਹਨਾਂ ਦੇ ਨਾਲ ਬਾਜਾ ਸਾਹਿਬ ਤੇ ਨਵਿੰਦਰ ਸਾਡੇ ਜੋ ਯਾਦਵ ਸਾਹਿਬ ਨੇ ਅਤੇ ਸਾਰੀ ਲੀਡਰਸ਼ਿਪ ਨੇ ਵਿਚਾਰ ਕੇ ਜੋ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਮੈਂ ਸਮਝਦਾ ਕਿ ਬੜੀ ਸ਼ੁਕਰ ਹੈ ਪਰਮਾਤਮਾ ਦਾ ਕਿ ਮੇਰੇ ਨਾਲ ਸਾਰੀ ਕਾਂਗਰਸ ਦੀ ਜਿਹੜੀ ਅ ਤਲਕਾ ਇੰਚਾਰਜ ਨੇ ਜ਼ਿਲ੍ਹਾ ਫਰਦਾਨ ਨੇ ਬਲਾਕ ਫਰਦਾਨ ਨੇ ਹੋਰ ਜਿਹੜੀ ਸਾਡੀ ਸਾਰੀ ਕਮਿਊਨਿਟੀ ਹੈ ਉਹ ਸਾਰੇ ਅੱਜ ਇਕੱਠੇ ਹੋ ਕੇ ਅਸੀਂ ਇਲੈਕਸ਼ਨ ਜਿਹੜੀ ਲੜ ਰਹੇ ਹਾਂ ਕਿ ਪਰਮਾਤਮਾ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਹਾਸਲ ਕਰਾਈ। ਮੋਬਾਇਲ ਸਾਹਿਬ ਰੋਇਪੁਰ ਚ ਕਾफी ਸਮੱਸਿਆਵਾਂ ਆ ਜਿਹੜੀਆਂ ਤੁਸੀਂ ਬਾਕੀ ਵੀ ਸੁਣੋ ਤੇ ਕਿਵੇਂ ਸੁਧਾਰ ਕਰੋ ਕੀ ਨਵੇਂ ਜਿਹੜੇ ਮੁੱਦੇ ਲੈ ਕੇ ਆਏ। ਦੇਖੋ ਜੋ ਸਾਡੀ ਸਾਡੀ ਪਾਰਟੀ ਨੇ ਜਿਹੜੀ 5 ਗਰੰਟੀ ਦਿੱਤੀ ਹੈ ਇੱਕ ਤਾਂ ਉਸ ਨੂੰ ਲੈ ਕੇ ਲੋਕਾਂ 'ਚ ਪ੍ਰਚਾਰ ਕਰ ਰਹੇ ਤੇ ਉਸੇ ਦੇ ਬੇਸ ਤੇ ਅਸੀਂ ਜਿਹੜੀ ਇਲੈਕਸ਼ਨ ਲਾ ਰਹੇ ਹਾਂ। ਬਾਕੀ ਜਿਹੜੇ ਮੁੱਦੇ ਤੇ ਹਲਕੇ ਦੇ ਮੈਂ ਪਿੱਛੇ ਵੀ 10 ਸਾਲ ਪਾਰਲੀਮੈਂਟ ਸੇਵਾ ਕੀਤੀ ਹੈ ਤੇ ਮੈਨੂੰ ਉਹਨਾਂ ਬਾਰੇ ਸਾਰਾ ਪਤਾ ਹੈ ਮੈਂ ਕਾਫੀ ਪਰਜੈਕਟ ਲੈ ਕੇ ਆਇਆ ਸੀ ਪਰ ਉਸ ਵੇਲੇ ਦੀ ਜਿਹੜੀ ਸੈਂਟਰ ਚੋਂ ਪ੍ਰੋਜੈਕਟ ਆਉਂਦਾ ਸੀ ਤਾਂ ਸਟੇਟ ਸਰਕਾਰ ਜਿਹੜੀ ਉਹ ਉਹਦੀ ਮਰਜ਼ੀ ਹੁੰਦੀ ਐ ਕਿ ਪ੍ਰੋਜੈਕਟ ਚੱਲਣ ਦੇ ਜਾਂ ਨਾ ਚੱਲਣ ਦੇ ਤੇ ਮੇਰੇ ਜ਼ਿਆਦਾਤਰ ਪ੍ਰੋਜੈਕਟ ਜਿਹੜੇ ਚ ਐ ਅਕਾਲੀ ਦਲ ਦੀ ਸਰਕਾਰ ਸੀ ਚ ਐ ਕਾਪਟਨ ਦੀ ਸਰਕਾਰ ਸੀ ਉਹਨਾਂ ਨੇ ਹਮੇਸ਼ਾ ਹੀ ਰੋਕਿਆ ਕਿ ਕਿਤੇ ਸ਼ੇਅਰ ਸੇ ਕੁਆਲਾ ਦੀ ਜ਼ਿਆਦਾ ਚੜ੍ਹਤ ਨਾ ਹੋਵੇ ਇਹਨਾਂ ਨੂੰ ਦੱਪ ਕੇ ਰੱਖਿਆ ਜਾਵੇ ਤੇ ਉਹ ਕਾਫੀ ਪ੍ਰੋਜੈਕਟ ਜਿਹੜੇ ਉਹ ਪੂਰੇ ਵੀ ਕੀਤੇ ਐ ਪਰ ਬਾਕੀ ਦੇ ਜਿਹੜੇ ਆ ਪਾਰਲੀਮੈਂਟ ਜਦੋਂ ਲੋਕ ਮੈਨੂੰ ਪਤਾ ਮਨ ਬਣਾਈ ਬੈਠੇ ਐ ਤੇ ਜਿਤਾ ਕੇ ਭੇਜਣਗੇ ਤੇ ਉਪਰ ਜਿਹੜੀ ਸਿਕ ਬਰਾਦਰੀ ਦੀ ਵੋਟ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ ਹੈਗਾ ਲੱਗਦਾ ਕਿ ਵੀ ਵੋਟ ਤੁਹਾਨੂੰ ਸਮਰਥਨ ਮਿਲੇਗਾ ਦੇਖੋ ਰਾਏ ਸਿੰਘ ਬਰਾਜ ਦਾ ਮੈਂ ਰਣੀ ਆ ਕਰਵਾਦੀ ਆ ਉਹਨਾਂ ਨੇ ਮੇਰਾ ਬਹੁਤ ਤਗੜੇ ਹੋ ਕੇ ਸਾਥ ਦਿੱਤਾ ਹੈ ਤੇ ਹੁਣ ਵੀ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਵੱਲੋਂ ਹਰੀ ਚੰਡੀ ਹੈ ਕਿ ਤੁਸੀਂ ਕਵਾਸਰ ਜਾ ਕੇ ਕੱਲੀ ਟਿਕਟ ਲਿਓ ਬਾਕੀ ਸਾਡਾ ਕੰਮ ਤੇ ਦੂਸਰੀਆਂ ਬਰਾਦਰੀਆਂ ਵੀ ਜਿਹੜੀਆਂ ਨੇ ਉਹਨਾਂ ਦੀ ਉਹਨਾਂ ਨੇ ਮੇਰੇ ਵੱਲੋਂ ਬਹੁਤ ਮੇਰੇ ਤੇ ਮੇਰ ਦੀ ਕੀਤੀ ਹੋਈ ਹੈ ਕਿ ਸਾਰੇ ਹੀ ਮੇਰੇ ਨਾਲ ਚੱਲ ਕੇ ਅੱਜ ਬੜਾ ਉਤਸ਼ਾਹ ਹੈ ਮੈਂ ਕੱਲ ਮਲੋਟ ਮੁਕਸਰ ਤੇ ਉਹਨਾ ਦੋ ਸਾਰੀਆਂ ਮੀਟੀਆਂ ਸੀ ਫਰਮੀਆਂ ਮੀਟੀਆਂ ਸੀ ਤੇ ਦੂਜੇ ਪਾਸੇ ਛੋੜੀ ਸਾਹਿਬ ਪਰਸੋ ਇੱਕ ਪਹਿਲਾਂ ਹੀ ਗਏ ਤਾਂ ਕੁਰਸੀਆਂ ਸਾਰੀਆਂ ਖਾਲੀ ਦੇਖ ਰਹੀ ਸੀ ਉਸ ਦਾ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਇਹ ਸੀਟ ਜਈ ਕਾਮਰਸ ਪਾਰਟੀ ਲੋਕ ਸਭਾ ਸੀਟ ਫਿਰੋਜ਼ਪੁਰ ਕਿੰਨੀ ਕੁ ਵੱਡੀ ਚੁਣੌਤੀ ਲੱਗ ਰਹੀ ਹੈ ਨਹੀਂ ਮੈਨੂੰ ਤਾਂ ਨਹੀਂ ਲੱਗਦਾ ਕਿ ਚੁਣੌਤੀ ਵਾਲੀ ਕੋਈ ਅਸਗਰ ਨਹੀਂ ਅਜੇ ਤਾਂ ਪਤਾ ਨਹੀਂ ਲੱਗਿਆ ਕਿ ਮੇਰੇ ਮੁਕਾਬਲੇ ਕੋਣ ਆਏਗਾ ਕਿਉਂਕਿ ਜਦੋਂ 4-5 ਦਿਨ ਲੱਗ ਜਾਣਗੇ ਇੱਕ ਬਾਰਡਰ ਖੁਲਾਨ ਨੂੰ ਲੈ ਕੇ ਸਭ ਤੋਂ ਫਰੋਜ਼ਪੁਰ ਵਾਲਿਆਂ ਦੀ ਮੰਗ ਰਹੀ ਹੈ ਬਾਰਡਰ ਦੇ ਖੁਲਾਨ ਲਈ ਮੈਂ ਪਹਿਲਾਂ ਹੀ ਇਹ ਜਿਹੜਾ ਸਾਰਲੀਮੈਂਟ ਵਿੱਚ ਬੜੀ ਵਾਰੀ ਦੀ ਕੋਸ਼ਿਸ਼ ਕੀਤੀ ਹੈ ਇਹ ਸੈਣੀ ਵਾਲਾ ਬਾਰਡਰ ਤੇ ਸਾਡੇ ਸੁਲੇਮਾਨ ਕੀ ਜਿਹੜਾ ਫਾਈਲ ਕਰਦੇ ਉਹ ਕਿਸੇ ਵੇਲੇ ਜਿਹੜੀ ਉਨਤ ਦੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੋਇਆ ਕਰਦੀ ਤੇ ਇਸ ਕਰਕੇ ਉਹ ਵੀ ਜਿਹੜਾ ਬਾਰਡਰ ਖੁਲਾਨ ਹੋਣਾ ਜੀ ਪੂਰੀ ਕੋਸ਼ਿਸ਼ ਕਰਾਂਗੇ